ਦਰ ਸਾਰੇ ਦੁਨੀਆ ਦੇ ਛੱਡ ਕੇ, ਦੁਨੀਆ ਦੇ ਦਰ ਛੱਡ ਕੇ, ਤੇਰੇ ਦਰ ਤੇ ਆ ਗਏ ਮਾਲਕਾ। ਦਰ ਸਾਰੇ ਦੁਨੀਆ ਦੇ ਛੱਡ ਕੇ, ਤੇਰੇ ਦਰ ਆ ਗਏ ਮਾਲਕਾ। ਸਗਲ ਦੁਆਰ ਕੋ ਛਾਡ ਕੇ ਗਏ ਤੁਹਾਰੋ। ਪਾਇ ਗਏ ਕੀ ਲਾਜ ਅਸ ਗੋਬਿੰਦ ਦਾਸ। ਸੋ ਸਾਧ ਸੰਗਤ, ਸਤਿਗੁਰੂ ਗੁਰੂ ਮਹਾਰਾਜ ਜੀ ਬਾਣੀ ਦੇ ਸਮਝਾ। ਕਰ ਬੈਸੋ ਹਰ ਜਨ ਪਿਆਰੇ, ਕਰ ਬੈਸੋ ਹਰ ਜਨ ਪਿਆਰੇ। ਫਿਰ ਕਰ ਬੈਸੋ ਜੀ ਹਰ ਜਨ ਪਿਆਰੇ, ਹਰ ਜਨ ਪਿਆਰੇ। ਫਿਰ ਕਰ ਬੈਸੋ ਜੀ ਹਰ ਜਨ ਪਿਆਰੇ, ਹਰ ਜਨ ਪਿਆਰੇ।
ਚੜ੍ਹਾਉਣਗੇ ਮੈਨੂੰ ਲੱਗਦਾ।
ਉਹ ਤਾਂ ਨਾਲ ਚੜ੍ਹਾ ਦਿੰਦੇ ਹੁੰਦੇ ਨੇ।
ਫਿਰ ਅੰਮੀ ਉਹ ਨਹੀਂ ਹੁੰਦੀ, ਜਦ ਉਹਨਾਂ ਨੇ ਚੜ੍ਹਾਉਣੀ ਸੀ ਨਾ, ਫਿਰ ਉਹ ਚੜ੍ਹਾਈ ਨਹੀਂ ਸੀ।
ਅੱਛਾ, ਅੱਛਾ।
ਖਰਚਾ ਹੁੰਦਾ ਉਹਦੇ ਤੇ ਵੀ ਕਹਿੰਦੇ।
ਪੈਸੇ ਲੱਗਦੇ ਨੇ। ਲਓ ਜੀ, ਦੇਖੋ ਬੱਤੀ ਦਾ ਡੱਬ ਤਾਂ ਇੱਧਰ। ਹਾਂ, ਉਹਦੇ ਨਾਲ ਰਲ ਕੇ ਜਾਂਦੇ। ਘਰ ਖਰਾਬ ਕਰਦਾ ਤੇ ਬਸ ਖਾਣਾ ਕੱਢਦੇ ਇਹਨੂੰ ਰੱਖ ਲਵੇ।